ਹਾਂਜੀ, ਸੋ ਸਤਿ ਸ਼੍ਰੀ ਅਕਾਲ ਸਾਥੀਓ, GNDS academy YouTube channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਸੋ ਜਿਵੇਂ ਕਿ ਤੁਸੀਂ ਜਾਣਦੇ ਹੋ ਸਾਥੀਓ, ਆਪਾਂ ਇਹ ਕਲਾਸ ਸੈਸ਼ਨ ਸ਼ੁਰੂ ਕੀਤਾ ਹੈ ਕਰੰਟ ਅਫੇਅਰਸ ਦਾ Daily Dose, ਜਿਸ ਦੇ ਵਿੱਚ ਤੁਹਾਨੂੰ ਡੇਲੀ ਦੇ ਕਰੰਟ ਅਫੇਅਰ ਹੈ ਜਿਹੜੇ ਉਹ ਦੇਖਣ ਨੂੰ ਮਿਲਦੇ ਨੇ। ਸੋ ਜੋ ਵੀ ਸਾਥੀ ਸਾਡੇ ਨਾਲ ਜੁੜ ਰਹੇ ਹੋ, ਕਿਰਪਾ ਕਰਕੇ ਕਲਾਸ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਹੋਰ ਸਾਥੀਆਂ ਦੇ ਨਾਲ ਸ਼ੇਅਰ ਵੀ ਜ਼ਰੂਰ ਕਰ ਦਿਓ। ਸੋ ਸਾਥੀਓ, ਇਹ ਆਪਣੀ ਅੱਜ ਦੀ ਕਲਾਸ ਸ਼ੁਰੂ ਕਰਨ ਜਾ ਰਹੇ ਹਾਂ ਆਪਾਂ। ਜਲਦ ਤੋਂ ਜਲਦ ਕਲਾਸ ਨੂੰ ਜੁਆਇਨ ਕਰ ਲਓ ਜੀ। ਹਾਂਜੀ, ਸੋ ਸਤਿ ਸ਼੍ਰੀ ਅਕਾਲ ਜੀ ਇੱਕ ਵਾਰ ਫਿਰ ਤੁਹਾਨੂੰ। ਸੋ ਸਾਥੀਓ, ਇਹ ਕਲਾਸ ਜਿਹੜੀ ਹੈਗੀ ਕਰੰਟ ਅਫੇਅਰ ਦੀ ਤੁਹਾਡੇ ਲਈ ਬਹੁਤ ਹੀ ਸਹਾਈ ਹੋਣ ਵਾਲੀ ਹੈ ਕੰਪੀਟੀਟਿਵ ਐਗਜ਼ਾਮ ਦੇ ਵਿੱਚ। ਸੋ ਇਸ ਨੂੰ ਐਂਡ ਤੱਕ ਜ਼ਰੂਰ ਦੇਖਣਾ। ਪਹਿਲਾਂ ਆਪਾਂ ਜਿਹੜੀ ਕਰੰਟ ਅਫੇਅਰਸ ਦੀ ਥਿਊਰੀ ਕਰਾਂਗੇ, ਫਿਰ MCQ ਕਰਾਂਗੇ, ਤੇ ਉਸ ਤੋਂ ਬਾਅਦ ਦੇ ਵਿੱਚ ਵਨ ਲਾਈਨਰ। ਠੀਕ ਹੈ ਜੀ। ਸੋ ਆਓ ਜੀ ਆਪਾਂ ਸ਼ੁਰੂ ਕਰੀਏ ਆਪਣੀ ਅੱਜ ਦੀ ਕਲਾਸ ਅੱਜ ਦੇ ਕਰੰਟ ਅਫੇਅਰਸ ਦੇ ਨਾਲ। So international news, national affairs, breaking news, world news, defence news, sports news ਤੇ ਸਾਇੰਟੀਫਿਕ ਤੇ ਟੈਕਨੋਲੋਜੀ ਜਿਹੜੀਆਂ ਨਿਊਜ਼ ਨੇ ਉਹ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਇਹਨਾਂ ਕਰੰਟ ਅਫੇਅਰਸ ਦੇ ਵਿੱਚ। ਸੋ ਸਾਥੀਓ ਦੇਖੋ, ਸਭ ਤੋਂ ਪਹਿਲੀ ਜਿਹੜੀ ਹੈਗੀ ਹੈ ਮੇਨ ਨਿਊਜ਼ ਆਪਣੇ ਸਾਹਮਣੇ ਆ ਰਹੀ ਹੈ ਅਪਡੇਸ਼ਨ ਜਿਹੜੀ, ਜਸਟਿਸ ਜਿਹੜੇ ਸੂਰਿਆਕਾਂਤ ਨੇ ਉਹ ਭਾਰਤ ਦੇ 53ਵੇਂ ਚੀਫ ਜਸਟਿਸ ਦੇ ਵਜੋਂ ਸਹੁੰ ਚੁੱਕ ਚੁੱਕੇ ਨੇ। ਸੋ ਪੋਲਿਟੀ ਦੇ ਵਿੱਚ ਮੋਸਟ ਇੰਪੋਰਟੈਂਟ ਰਹਿਣ ਵਾਲੇ ਸੈਸ਼ਨ ਤੁਹਾਡੇ ਲਈ। ਠੀਕ ਹੈ ਜੀ। ਸੋ 53ਵੇਂ ਚੀਫ ਜਸਟਿਸ ਕੌਣ ਨੇ ਜੀ ਭਾਰਤ ਦੇ? ਜਸਟਿਸ ਸੂਰਿਆਕਾਂਤ। ਤਾਂ ਇਸ ਤਰ੍ਹਾਂ ਨਵੰਬਰ 24 ਨੂੰ ਜਿਹੜਾ ਹੈਗਾ ਇਹ ਜਸਟਿਸ ਸੂਰਿਆਕਾਂਤ ਨੇ ਜਿਹੜੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਦੇ ਦੁਆਰਾ ਸਹੁੰ ਚੁਕਾਉਣ ਤੋਂ ਬਾਅਦ ਭਾਰਤ ਦੇ 53ਵੇਂ ਮੁੱਖ ਜੱਜ ਜਿਹੜੇ ਹੈਗੇ ਆ ਜੀ ਉਹਦੇ ਅਹੁਦੇ ਦੀ ਮਤਲਬ ਸਹੁੰ ਚੁੱਕਦੇ ਆ। 53ਵੇਂ ਮੁੱਖ ਜੱਜ ਆ ਗਏ ਜੀ। 53ਵੇਂ ਮੁੱਖ ਜੱਜ ਕੌਣ ਆ ਗਏ ਜੀ? ਜਸਟਿਸ ਸੂਰਿਆਕਾਂਤ। ਕਦੋਂ? 24 ਨਵੰਬਰ 2025 ਨੂੰ। ਇਹਨਾਂ ਦਾ ਕਾਰਜਕਾਲ ਸਾਥੀਓ 9 ਫਰਵਰੀ 2027 ਤੱਕ ਰਹੇਗਾ। ਇਸੇ ਤਰ੍ਹਾਂ ਇਸ ਨਿਯੁਕਤੀ ਨੂੰ ਭਾਰਤੀ ਨਿਆਂਪਾਲਿਕਾ ਦੇ ਵਿੱਚ ਇੱਕ ਮਹੱਤਵਪੂਰਨ ਤਬਦੀਲੀ ਵਾਲੇ ਪਲ ਵਜੋਂ ਦੇਖਿਆ ਜਾ ਰਿਹਾ ਹੈ, ਕਿਉਂਕਿ ਸਹੁੰ ਚੁੱਕ ਸਮਾਗਮ ਰਾਸ਼ਟਰਪਤੀ ਭਵਨ ਵਿਖੇ ਹੋਇਆ, ਜਿੱਥੇ ਉਹਨਾਂ ਨੇ ਹਿੰਦੀ ਦੇ ਵਿੱਚ ਭਗਵਾਨ ਦੇ ਨਾਮ ਤੇ ਸਹੁੰ ਚੁੱਕੀ। ਇਸ ਮੌਕੇ ਰਾਸ਼ਟਰਪਤੀ, ਉਪ ਰਾਸ਼ਟਰਪਤੀ, ਉਪ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਸੇਵਾ ਮੁਕਤ ਚੀਫ ਜਸਟਿਸ ਗਵਈ, ਕਾਨੂੰਨ ਮੰਤਰੀ ਅਰਜੁਨ ਰਾਮ ਮੇਘਵਾਲ, ਇਹ ਸਾਰੇ ਮੌਜੂਦ ਸੀਗੇ। ਇਸੇ ਤਰ੍ਹਾਂ ਸਾਥੀਓ, ਅੱਗੇ ਚੱਲਦੇ ਹਾਂ ਕਿ ਭਾਰਤ ਨੇ 23 ਮੈਂਬਰੀ ਦਲ ਦੇ ਨਾਲ ਵਰਲਡ ਸਕਿੱਲਜ਼ ਏਸ਼ੀਆ 2025 ਦੀ ਸ਼ੁਰੂਆਤ ਕੀਤੀ ਹੈ। 23 ਮੈਂਬਰੀ ਦਲ ਦੇ ਨਾਲ ਵਰਲਡ ਸਕਿੱਲਜ਼ ਏਸ਼ੀਆ 2025 ਦੀ ਸ਼ੁਰੂਆਤ ਕਰ ਲਈ ਹੈ ਜੀ ਭਾਰਤ ਨੇ। ਭਾਰਤ ਨੇ ਪਹਿਲੀ ਵਾਰ ਵਰਲਡ ਸਕਿੱਲਜ਼ ਏਸ਼ੀਆ 2025 ਦੇ ਮੁਕਾਬਲੇ ਦੇ ਵਿੱਚ ਹਿੱਸਾ ਲਿਆ, ਸਭ ਤੋਂ ਇੰਪੋਰਟੈਂਟ ਪੁਆਇੰਟ, ਤੇ ਨਾਲ ਦੀ ਨਾਲ ਅਧਿਕਾਰਤ ਤੌਰ ਤੇ ਵਿਸ਼ਵ ਪੱਧਰੀ ਹੁਨਰ ਮੰਚ ਤੇ ਆਪਣੀ ਮੌਜੂਦਗੀ ਜਿਹੜੀ ਹੈਗੀ ਉਹ ਦਰਜ ਕਰਵਾਈ ਹੈ। ਸਾਥੀਓ, 27 ਨਵੰਬਰ 2025 ਤੋਂ ਚੀਨੀ ਤਾਈਪੇ ਦੇ ਵਿੱਚ ਆਯੋਜਿਤ ਇਹ ਮੁਕਾਬਲਾ ਏਸ਼ੀਆ ਦੇ ਸਭ ਤੋਂ ਵਧੀਆ ਨੌਜਵਾਨ ਪੇਸ਼ੇਵਰਾਂ ਨੂੰ ਇਕੱਠਾ ਕਰ ਰਿਹਾ ਹੈ। ਇਹ ਵੀ ਮੇਨ ਪੁਆਇੰਟ ਆ ਗਏ ਜਿਸ ਦੇ। ਇਸੇ ਤਰ੍ਹਾਂ 24 ਨਵੰਬਰ ਨੂੰ ਹੁਨਰ ਵਿਕਾਸ ਅਤੇ ਉਦਮਤਾ ਮੰਤਰਾਲੇ ਨੇ 23 ਮੈਂਬਰੀ ਭਾਰਤੀ ਵਫਦ ਨੂੰ ਹਰੀ ਝੰਡੀ ਦਿਖਾ ਕੇ ਰਵਾਨਾ ਕੀਤਾ, ਜਿਸ ਦੇ ਵਿੱਚ 23 ਪ੍ਰਤੀਯੋਗੀ, 21 ਮਾਹਰ ਸ਼ਾਮਲ ਸੀਗੇ। ਸੋ ਜੋ ਵੀ ਸਾਥੀ ਸਾਡੇ ਨਾਲ ਜੁੜੋਗੇ ਬਾਅਦ ਦੇ ਵਿੱਚ ਜਾਂ ਹੁਣ ਜੁੜੇ ਹੋਏ ਹੋ, ਕਿਰਪਾ ਕਰਕੇ ਕਲਾਸ ਨੂੰ ਹੋਰ ਸਾਥੀਆਂ ਨਾਲ ਸਾਂਝਾ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ। ਵੱਖ-ਵੱਖ ਕੰਪੀਟੀਟਿਵ ਐਗਜ਼ਾਮ ਦੇ ਵਿੱਚ ਤੁਹਾਡੇ ਲਈ 100% ਜਿਹੜੀ ਹੈਗੀ ਹੈਲਪਫੁਲ ਰਹਿਣ ਵਾਲੀ ਕਲਾਸ। ਅੱਗੇ ਆ ਗਿਆ ਜੀ, BEL ਅਤੇ ਸਫਰਾ ਇੰਕ ਭਾਰਤ ਦੇ ਵਿੱਚ ਹਮਰ ਸ਼ੁੱਧਤਾ ਨਿਰਦੇਸ਼ਿਤ ਹਥਿਆਰਾਂ ਦੇ ਨਿਰਮਾਣ ਲਈ JV ਤੇ ਦਸਤਖਤ ਕੀਤੇ ਹੈ ਜੀ। ਦੇਖੋ ਜੀ, ਭਾਰਤ ਇਲੈਕਟ੍ਰੋਨਿਕ ਲਿਮਟਿਡ, ਜਿਹਨੂੰ BFE sorry BEL, ਅਤੇ ਫਰਾਂਸ ਦੇ ਸਫਰਾਨ ਇਲੈਕਟ੍ਰੋਨਿਕਸ ਐਂਡ ਡਿਫੈਂਸ, ਜਿਹਨੂੰ SED, ਇਹਨਾਂ ਦੋਨਾਂ ਨੇ 24 ਨਵੰਬਰ 2025 ਨੂੰ ਨਵੀਂ ਦਿੱਲੀ ਦੇ ਵਿੱਚ ਇੱਕ ਇਤਿਹਾਸਕ ਸੰਯੁਕਤ ਉਦਮ ਸਹਿਯੋਗ ਸਮਝੌਤੇ ਦੇ ਤਹਿਤ JVCA, ਜਿਹਨੂੰ ਸ਼ਾਰਟ ਦੇ ਵਿੱਚ ਕਹਿੰਦੇ ਆ, ਉਹਦੇ ਤੇ ਜਿਹੜੇ ਹੈਗੇ ਆ ਜੀ ਆਪਣੇ ਹਸਤਾਖਰ ਕਰ ਦਿੱਤੇ ਨੇ। ਇਹ ਸਮਝੌਤਾ ਭਾਰਤ ਦੇ ਵਿੱਚ ਸਾਥੀਓ ਹੈਮਰ, ਜਿਹਨੂੰ ਕਿਹਾ ਜਾਂਦਾ Highly Agile Modular Machinery Extended Range ਨਾਮਕ ਉੱਨਤ ਹਵਾ ਤੋਂ ਜ਼ਮੀਨ ਤੱਕ ਸ਼ੁੱਧਤਾ ਨਿਰਦੇਸ਼ਿਤ ਹਥਿਆਰ ਪ੍ਰਣਾਲੀ ਦੇ ਸਥਾਨਕ ਉਤਪਾਦਨ ਦੇ ਵੱਲ ਲੈ ਕੇ ਜਾਵੇਗਾ। ਸੋ ਇਸ ਤੋਂ ਮੋਸਟ ਇੰਪੋਰਟੈਂਟ ਜਿਹੜਾ ਹੈਗਾ ਸਫਰਾਨ, ਇਹ ਤੁਹਾਡੇ ਸਾਹਮਣੇ ਇਮੇਜ ਆ ਗਈ ਉਸਦੀ। ਇਸੇ ਤਰ੍ਹਾਂ ਸਾਥੀਓ, UNEP ਦੀ ਗਲੋਬਲ ਮੀਥੇਨ ਸਥਿਤੀ ਰਿਪੋਰਟ ਜਿਹੜੀ ਹੈਗੀ 2025, ਉਹਦੇ ਮੁੱਖ ਗੱਲਾਂ ਦੇ ਵਿੱਚ ਭਾਰਤ ਦੀ ਸਥਿਤੀ ਜੀ। ਸੰਯੁਕਤ ਰਾਸ਼ਟਰ ਵਾਤਾਵਰਣ ਪ੍ਰੋਗਰਾਮ, ਜਿਹਨੂੰ UNEP ਦੇ ਨਾਮ ਦੇ ਨਾਲ, COP 30 ਸੰਮੇਲਨ ਦੇ ਦੌਰਾਨ ਗਲੋਬਲ ਮੀਥੇਨ ਸਥਿਤੀ ਦੇ ਵਿੱਚ ਰਿਪੋਰਟ 2025 ਜਾਰੀ ਕੀਤੀ ਹੈ ਜੀ, ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਵਿਸ਼ਵ ਵਿਆਪੀ ਮੀਥੇਨ ਨਿਕਾਸ ਚਿੰਤਾਜਨਕ ਦਰ ਦੇ ਨਾਲ ਵਧ ਰਿਹਾ ਹੈ।
ਚਿੰਤਾ ਦਾ ਵਿਸ਼ਾ ਹੈ ਕਿ ਇਹ ਜਿਹੜਾ ਦਰ ਹੈ ਉਹ ਵੱਧ ਰਿਹਾ। ਸੋ ਸਾਥੀਓ, ਕਲਾਸ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਹੋਰ ਸਾਥੀਆਂ ਦੇ ਨਾਲ ਕਿਰਪਾ ਕਰਕੇ। ਹਾਂਜੀ, ਤੇ ਕਲਾਸ ਨੂੰ ਲਾਈਕ ਵੀ ਜ਼ਰੂਰ ਕਰ ਦਿਆ ਕਰੋ। ਇਸੇ ਤਰ੍ਹਾਂ ਸਾਥੀਓ, ਇਹ ਜਿਹੜਾ ਹੈਗਾ ਜੇਕਰ ਤੁਰੰਤ ਕਾਰਵਾਈ ਨਾ ਕੀਤੀ ਗਈ ਤਾਂ ਕਹਿੰਦੇ ਪੈਰਿਸ ਸਮਝੌਤੇ ਦੇ ਤਾਪਮਾਨ ਨਿਯੰਤਰਣ ਟੀਚਿਆਂ ਨੂੰ ਜਿਹੜਾ ਹੈਗਾ ਗੰਭੀਰਤਾ ਦੇ ਨਾਲ ਪ੍ਰਭਾਵਿਤ ਕਰ ਸਕਦਾ ਹੈ। ਭਾਰਤ ਦੁਨੀਆ ਦਾ ਤੀਜਾ ਸਭ ਤੋਂ ਵੱਡਾ ਮੀਥੇਨ ਨਿਕਾਸ ਕਰਨ ਵਾਲਾ ਦੇਸ਼ ਹੈ। ਇਸ ਰਿਪੋਰਟ ਦੇ ਸੰਦਰਭ ਵਿੱਚ ਵਿਸ਼ਵ ਜਲਵਾਯੂ ਨੀਤੀ ਦੇ ਕੇਂਦਰ ਦੇ ਵਿੱਚ ਹੈ। ਠੀਕ ਹੈ ਜੀ, ਮੋਸਟ ਇੰਪੋਰਟੈਂਟ ਕਿ ਮੀਥੇਨ ਨੂੰ ਜਿਹੜਾ ਹੈਗਾ ਛੱਡਣ ਵਾਲਾ ਜਾਂ ਪੈਦਾ ਕਰਨ ਵਾਲਾ ਭਾਰਤ ਦੁਨੀਆ ਦਾ ਤੀਜਾ ਸਭ ਤੋਂ ਵੱਡਾ ਦੇਸ਼ ਹੈ। ਇਸ ਤਰ੍ਹਾਂ ਅੱਗੇ ਚੱਲਦੇ ਹਾਂ ਜੀ। ਪ੍ਰਹਿਲਾਦ ਜੋਸ਼ੀ ਨੇ ਹਰਿਆਣਾ ਦੇ ਵਿੱਚ ਪੈਲੇਟ ਪਲਾਂਟ ਦਾ ਉਦਘਾਟਨ ਕੀਤਾ ਜੀ। ਪ੍ਰਹਿਲਾਦ ਜੋਸ਼ੀ ਨੇ ਹਰਿਆਣਾ ਦੇ ਵਿੱਚ ਪੈਲੇਟ ਪਲਾਂਟ ਦਾ ਉਦਘਾਟਨ ਕਰ ਦਿੱਤਾ। ਸਾਥੀਓ ਦੇਖੋ, ਭਾਰਤ ਸਰਕਾਰ ਨੇ ਟਿਕਾਊ ਊਰਜਾ ਉਤਪਾਦਨ ਅਤੇ ਵਾਤਾਵਰਨ ਸੁਰੱਖਿਆ ਨੂੰ ਉਤਸ਼ਾਹਿਤ ਕਰਨ ਦੇ ਲਈ ਇੱਕ ਮਹੱਤਵਪੂਰਨ ਪਹਿਲਕਦਮੀ ਕੀਤੀ ਹੈ, ਜਿਸ ਦੇ ਵਿੱਚ ਹਰਿਆਣਾ ਦੇ ਰੇਵਾੜੀ ਦੇ ਵਿੱਚ ਇੱਕ ਬਾਇਓਮਾਸ ਪੈਲੇਟ ਪਲਾਂਟ ਦਾ ਉਦਘਾਟਨ ਕੀਤਾ ਗਿਆ। ਇੱਕ ਬਾਇਓ ਈਥਨੋਲ ਜਿਹੜਾ ਪਲਾਂਟ ਹੈ ਉਹਦਾ ਨੀਂਹ ਪੱਥਰ ਰੱਖਿਆ ਗਿਆ, ਉਸ ਦਾ ਨੀਂਹ ਪੱਥਰ ਰੱਖਿਆ ਗਿਆ ਜੀ। ਤੇ ਇਸੇ ਤਰ੍ਹਾਂ ਜੀ ਇਸ ਪਹਿਲ ਕਦਮੀ ਨੂੰ ਭਾਰਤ ਦੇ ਨੈਟ ਜ਼ੀਰੋ 2070 ਟੀਚੇ ਅਤੇ E20 mission 2025 ਤੱਕ ਪੈਟਰੋਲ ਦੇ ਵਿੱਚ 20% ਐਥੋਲਿਨ ਮਿਸ਼ਰਣ ਜਿਹੜਾ ਹੈਗਾ ਉਹਨੂੰ ਪ੍ਰਾਪਤ ਕਰਨ ਦੇ ਵਿੱਚ ਇੱਕ ਨਿਰਣਾਇਕ ਕਦਮ ਮੰਨਿਆ ਜਾ ਰਿਹਾ ਹੈ। ਇਹ ਪ੍ਰੋਜੈਕਟਾਂ ਦਾ ਮੁੱਖ ਉਦੇਸ਼ ਖੇਤੀਬਾੜੀ ਰਹਿੰਦ ਖੂੰਹਦ ਨੂੰ ਊਰਜਾ ਉਤਪਾਦਨ ਦੇ ਇੱਕ ਉਪਯੋਗੀ ਸਰੋਤ ਦੇ ਵਿੱਚ ਬਦਲਣਾ ਹੈ। ਉਸ ਤੋਂ ਅਗਲਾ ਜੀ, ਇਥੋਪੀਆ ਦੇ ਵਿੱਚ 12,000 ਸਾਲਾਂ ਦੇ ਬਾਅਦ ਜਵਾਲਾਮੁਖੀ ਫਟਿਆ। ਮੋਸਟ ਇੰਪੋਰਟੈਂਟ ਨਿਊਜ਼ ਜਿਹੜੀ ਕਿ ਤੁਸੀਂ ਬੜੀ ਵਾਇਰਲ ਹੋਈ ਦੇਖੀ ਹੋਊਗੀ। ਇਥੋਪੀਆ ਦੇ ਵਿੱਚ 12,000 ਸਾਲਾਂ ਦੇ ਬਾਅਦ ਇੱਕ ਵੱਡਾ ਜਵਾਲਾਮੁਖੀ ਫਟ ਗਿਆ ਜੀ। ਕਿਹੜੇ-ਕਿਹੜੇ ਦੇਸ਼ ਇਸ ਦੇ ਨਾਲ ਪ੍ਰਭਾਵਿਤ ਹੋਣ ਵਾਲੇ ਨੇ? ਤਾਂ ਸਾਥੀਓ, 23 ਨਵੰਬਰ 2025 ਨੂੰ ਇਥੋਪੀਆ ਦੇ ਅਫਾਰ ਖੇਤਰ ਦੇ ਵਿੱਚ ਹੈਲੇ ਗੁੱਬੀ ਸ਼ੀਲਡ ਕਿਸਮ ਦਾ ਜਿਹੜਾ ਜਵਾਲਾਮੁਖੀ ਹੈ, ਲਗਭਗ 12,000 ਸਾਲਾਂ ਦੀ ਸੁਸਤਾ ਤੋਂ ਬਾਅਦ, ਯਾਨੀ ਕਿ ਠਰਿਆ ਹੋਇਆ ਠੰਡਾ ਜਵਾਲਾਮੁਖੀ ਸੀ ਪਹਿਲਾਂ ਤੋਂ, ਤਾਂ 12,000 ਸਾਲਾਂ ਦੇ ਬਾਅਦ ਅਚਾਨਕ ਸਰਗਰਮ ਹੋ ਗਿਆ ਅਤੇ ਇਹ ਫਟਣਾ ਸਵੇਰੇ 8:30 ਵਜੇ UTC ਤੇ ਹੋਇਆ, ਜਿਸ ਦੇ ਨਾਲ ਸਲਫਰ ਡਾਈਆਕਸਾਈਡ CO2 ਜਿਹਨੂੰ ਆਪਾਂ ਕਹਿੰਦੇ ਆ ਜੀ, ਅਤੇ ਬਰੀਕ ਸਵਾਹ ਦੇ ਕਣਾਂ ਦਾ ਇੱਕ ਵਿਸ਼ਾਲ ਧੂੰਆਂ ਲਗਭਗ 14-15 ਕਿਲੋਮੀਟਰ ਦੀ ਉਚਾਈ ਤੱਕ ਫੈਲ ਗਿਆ।
ਇਥੋਪੀਆ ਦੀ ਰਿਫਟ ਵੈਲੀ ਦੇ ਵਿੱਚ ਏਰਟਾ ਅਲੇ ਪਹਾੜੀ ਸ਼੍ਰੇਣੀ ਦਾ ਹਿੱਸਾ ਇਹ ਖੇਤਰ ਅਫਰੀਕੀ ਪਲੇਟ ਦੇ ਵੰਡਣ ਕਾਰਨ ਜਿਹੜਾ ਹੈਗਾ ਭੂ ਵਿਗਿਆਨਕ ਤੌਰ ਤੇ ਸਾਥੀਓ ਬਹੁਤ ਜ਼ਿਆਦਾ ਸਰਗਰਮ ਹੈ। ਹੁਣ ਰਹੀ ਗੱਲ ਇਹਦੇ ਨਾਲ ਪ੍ਰਭਾਵਿਤ ਹੋਣ ਵਾਲੇ ਬਹੁਤ ਦੇਸ਼ ਨੇ, ਪਰ ਭਾਰਤ ਦੇ ਵਿੱਚ ਜਦੋਂ ਤੁਸੀਂ ਇੰਡੀਆ ਦਾ ਮੈਪ ਦੇਖਦੇ ਹੋ ਸਾਥੀਓ, ਠੀਕ ਹੈ, ਜਿਹੜਾ ਇਹ ਉੱਪਰਲਾ ਹਿੱਸਾ ਰਹਿ ਜਾਂਦਾ ਇੰਡੀਆ ਦਾ, ਇਹ ਹੀ ਇਕੱਲਾ ਜਿਹੜਾ ਹੈਗਾ ਬਚਿਆ। ਇਹ ਗੁਜਰਾਤ ਵਾਲੀ ਸਾਈਡ ਤੋਂ ਜਿਹੜਾ ਹੁੰਦਾ ਹੋਇਆ ਇਹ ਧੂੰਆਂ, ਧੂਏ ਦੇ ਕਣ ਨੇ ਜਿਹੜੇ ਮਹਾਰਾਸ਼ਟਰ ਦੇ ਉੱਪਰ ਦੀ ਹੁੰਦੇ ਹੋਏ ਧੂਏ ਦੇ ਕਣ ਅੱਗੇ ਜਾ ਕੇ ਜਿਹੜਾ ਹੈਗਾ ਬੰਗਾਲ ਦੀ ਖਾੜੀ ਵਾਲੀ ਸਾਈਡ ਤੇ ਜਾ ਕੇ ਅੱਗੇ ਚੀਨ ਦੇ ਵਿੱਚ ਐਂਟਰ ਕਰ ਚੁੱਕੇ ਨੇ। ਸੋ ਅੱਗੇ ਚੱਲਦੇ ਹਾਂ ਜੀ। ਹਾਂਜੀ, ਤਾਂ ਅੱਗੇ ਚੱਲਦੇ ਹਾਂ ਸਾਥੀਓ। ਕਹਿੰਦੇ ਉਪ ਰਾਸ਼ਟਰਪਤੀ ਨੇ ਕਬਾਇਲੀ ਮਾਮਲੇ ਮੰਤਰਾਲੇ ਦੀਆਂ ਮੁੱਖ ਪਹਿਲਾਂ ਦੀ ਸਮੀਖਿਆ ਕੀਤੀ ਹੈ ਜੀ। ਤਾਂ ਉਪ ਰਾਸ਼ਟਰਪਤੀ ਸੀਪੀ ਰਾਧਾਕ੍ਰਿਸ਼ਨ ਨੇ ਕੇਂਦਰੀ ਕਬਾਇਲੀ ਮਾਮਲਿਆਂ ਦੇ ਮੰਤਰੀ ਜੁਆਲ ਓਰਾਮ, ਇਹਨੂੰ ਨੋਟ ਕਰ ਲਿਓ ਜੀ, ਕੇਂਦਰੀ ਕਬਾਇਲੀ ਮਾਮਲਿਆਂ ਦੇ ਮੰਤਰੀ ਜੁਆਲ ਓਰਾਮ ਅਤੇ ਅਧਿਕਾਰੀਆਂ ਦੇ ਨਾਲ ਸੰਸਦ ਭਵਨ ਦੇ ਵਿੱਚ ਜਿਹੜਾ ਸਾਥੀਓ ਇੱਕ ਮਹੱਤਵਪੂਰਨ ਮੀਟਿੰਗ ਕੀਤੀ ਤਾਂ ਜੋ ਮੰਤਰਾਲੇ ਦੀਆਂ ਮੁੱਖ ਯੋਜਨਾਵਾਂ ਅਤੇ ਪ੍ਰੋਗਰਾਮਾਂ ਦੀ ਸਮੀਖਿਆ ਜਿਹੜੀ ਉਹ ਕੀਤੀ ਜਾ ਸਕੇ। ਇਸੇ ਤਰ੍ਹਾਂ ਜਿਹੜਾ ਹੈਗਾ ਜੀ ਉਪ ਰਾਸ਼ਟਰਪਤੀ ਨੇ ਸਿੱਖਿਆ, ਸਿਹਤ, ਰੋਜੀ ਰੋਟੀ ਅਤੇ ਅਧਿਕਾਰਾਂ ਰਾਹੀਂ ਕਬਾਇਲੀ ਭਾਈਚਾਰਿਆਂ ਨੂੰ ਸਸ਼ਕਤ ਬਣਾਉਣ ਅਤੇ ਕੇਂਦਰਿਤ ਮੰਤਰਾਲਿਆਂ ਦੇ ਯਤਨਾਂ ਦੀ ਸ਼ਲਾਘਾ ਵੀ ਕੀਤੀ ਹੈ। ਮੀਟਿੰਗ ਦੇ ਵਿੱਚ ਦੱਸਿਆ ਗਿਆ ਕਿ ਕਬਾਇਲੀ ਭਲਾਈ ਪ੍ਰਤੀ ਸਰਕਾਰ ਦੀ ਵਧੀ ਹੋਈ ਵਚਨਬੱਧਤਾ ਦੇ ਹਿੱਸੇ ਵਜੋਂ ਜਿਹੜੇ ਸਾਥੀਓ ਮੰਤਰਾਲੇ ਦਾ ਬਜਟ ਆ ਉਹ 2014-15 ਦੇ ਵਿੱਚ 4500 ਕਰੋੜ ਤੋਂ ਵਧਾ ਕੇ 2025-26 ਦੇ ਵਿੱਚ 14,925.81 ਕਰੋੜ ਜਿਹੜਾ ਹੈਗਾ ਕਰ ਦਿੱਤਾ ਗਿਆ। ਬਿਜਲੀ ਸੋਧ ਬਿੱਲ ਸਭ ਤੋਂ ਇੰਪੋਰਟੈਂਟ, ਜਿਸ ਤੇ ਕਾਫੀ ਰੌਲਾ ਪਿਆ। ਬਿਜਲੀ ਸੋਧ ਬਿੱਲ 2025 ਭਾਰਤ ਨੇ ਬਿਜਲੀ ਖੇਤਰ ਦੇ ਵਿੱਚ ਸੁਧਾਰ ਦੇ ਲਈ ਸ਼ੁਰੂ ਕੀਤਾ ਜੀ। ਭਾਰਤ ਸਰਕਾਰ ਨੇ ਬਿਜਲੀ ਖੇਤਰ ਦੇ ਵਿੱਚ ਸੁਧਾਰ ਕਰਨ ਦੇ ਲਈ, ਮੁਕਾਬਲੇਬਾਜ਼ੀ ਨੂੰ ਵਧਾਉਣ ਦੇ ਲਈ ਬਿਜਲੀ ਸੋਧ ਬਿੱਲ 2025 ਪੇਸ਼ ਕੀਤਾ ਹੈ। ਇਸ ਦਾ ਮੁੱਖ ਉਦੇਸ਼ ਹੈ ਜਿਹੜਾ ਜੀ ਉਹ ਬਿਜਲੀ ਸਪਲਾਈ ਅਤੇ ਵੰਡ ਦੇ ਰਵਾਇਤੀ ਏਕਾਧਿਕਾਰ ਮਾਡਲ ਨੂੰ ਖਤਮ ਕਰਕੇ ਇੱਕ ਕੁਸ਼ਲ, ਪ੍ਰਤੀਯੋਗੀ ਅਤੇ ਖਪਤਕਾਰ ਅਨੁਕੂਲ ਢਾਂਚਾ ਸਥਾਪਿਤ ਕਰਨਾ ਹੈ। ਬਿੱਲ ਦਾ ਕੇਂਦਰੀ ਟੀਚਾ ਜਿਹੜਾ ਹੈਗਾ ਜੀ ਉਹ ਕਿਸਾਨਾਂ ਅਤੇ ਘੱਟ ਆਮਦਨੀ ਵਾਲੇ ਸਮੂਹਾਂ ਲਈ ਸਬਸਿਡੀਆਂ ਦੀ ਰੱਖਿਆ ਕਰਦੇ ਹੋਏ ਬਿਜਲੀ ਦਰਾਂ ਨੂੰ ਲਾਗਤ ਪ੍ਰਤੀਬੰਧਿਤ ਬਣਾਉਣਾ ਅਤੇ ਕ੍ਰਾਸ ਸਬਸਿਡੀਆਂ ਨੂੰ ਹੌਲੀ-ਹੌਲੀ ਘਟਾਉਣਾ ਹੈ। ਤਾਂ ਸਾਥੀਓ, ਇੱਥੇ ਮੇਨ ਇਸ ਦਾ ਜਿਹੜਾ ਹੈਗਾ ਵਿਰੋਧ ਹੋ ਰਿਹਾ ਕਾਫੀ ਸਟੇਟਸ ਦੇ ਵਿੱਚ, ਖਾਸ ਕਰਕੇ ਪੰਜਾਬ ਦੇ ਵਿੱਚ, ਪਰ ਇਹਦਾ ਜਿਹੜਾ ਹੈਗਾ ਫਾਇਦਾ ਜਾਂ ਇਹਦਾ ਖਰੜਾ ਜਿਹੜਾ ਉਹ ਗਵਰਨਮੈਂਟ ਨੇ ਆਪਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਸੋ ਇਸ ਦਾ ਵਿਰੋਧ ਇਸ ਕਰਕੇ ਕਰ ਰਹੇ ਨੇ ਸਰਕਾਰੀ ਕਰਮਚਾਰੀ ਤੇ ਕਿਸਾਨ ਜਥੇਬੰਦੀਆਂ ਕਿ ਇਹ ਜਿਹੜਾ ਬਿੱਲ ਹੈ ਅੱਗੇ ਜਾ ਕੇ ਜਿਹੜਾ ਹੈਗਾ ਉਹਨਾਂ ਦੀਆਂ ਸਬਸਿਡੀਆਂ ਨੂੰ ਖਤਮ ਕਰ ਦੇਵੇਗਾ ਤੇ ਗਵਰਨਮੈਂਟ ਜਿਹੜੀਆਂ ਜੌਬਸ ਨੇ, ਵੈਕੈਂਸੀਜ਼ ਨੇ, ਉਹਨਾਂ ਨੂੰ ਖਤਮ ਕਰ ਦੇਵੇਗਾ ਤੇ ਪ੍ਰਾਈਵੇਟ ਸੈਕਟਰ ਦਾ ਜਿਹੜਾ ਆਧਾਰ ਹੈ, ਉਹ ਬਿਜਲੀ ਜਿਹੜੀ ਫਾਰਮ ਨੇ, ਠੀਕ ਹੈ ਜੀ, ਬਿਜਲੀ ਸੈਕਟਰ ਦੇ ਵਿੱਚ ਉਹ ਵੱਧ ਜਾਵੇਗਾ, ਜਿਹਦੇ ਨਾਲ ਸਰਕਾਰੀ ਪ੍ਰਭਾਵ ਘਟ ਜਾਵੇਗਾ। ਸੋ ਇਸ ਤਰ੍ਹਾਂ ਇਹ ਸੀਗਾ ਜੀ ਆਪਣਾ ਮੇਨ ਪੁਆਇੰਟ। ਤਾਂ ਜਸਟਿਸ ਸੂਰਿਆਕਾਂਤ ਦਾ ਕਾਰਜਕਾਲ ਕਿੰਨਾ ਸਮਾਂ ਰਹੇਗਾ ਜੀ ਪ੍ਰਸ਼ਨ? ਤਾਂ ਸਹੀ ਆਨਸਰ ਹੈਗਾ ਜੀ ਫਰਵਰੀ 2027 ਤੱਕ। ਨਵੰਬਰ 2024, 24 ਨਵੰਬਰ 2025 ਨੂੰ ਜਿਹੜੇ ਸੂਰਿਆਕਾਂਤ ਜੀ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਦੇ ਦੁਆਰਾ ਜਿਹੜੇ ਹੈਗੇ ਨੇ 53ਵੇਂ ਮੁੱਖ ਜੱਜ ਦੇ ਤੌਰ ਤੇ ਸਹੁੰ ਚੁਕਾ ਕੇ ਸੀਜੀਆਈ ਦੇ ਤੌਰ ਤੇ ਥਾਪੇ ਜਾਂਦੇ ਨੇ ਤੇ ਕਾਰਜਕਾਲ ਉਹਨਾਂ ਦਾ 9 ਫਰਵਰੀ 2027 ਤੱਕ ਰਹਿਣ ਵਾਲਾ ਜੀ। ਇਸ ਨਿਯੁਕਤੀ ਨੂੰ ਭਾਰਤੀ ਨਿਆਂਪਾਲਿਕਾ ਦੇ ਵਿੱਚ ਇੱਕ ਤਬਦੀਲੀ ਵਾਲਾ ਕਦਮ ਜਿਹੜਾ ਹੈਗਾ ਸਾਥੀਓ, ਉਹ ਮੰਨਿਆ ਜਾਂਦਾ ਹੈ। ਸਹੁੰ ਚੁੱਕ ਸਮਾਗਮ ਦੇ ਵਿੱਚ ਰਾਸ਼ਟਰਪਤੀ ਜਿਹੜਾ ਭਵਨ ਦੇ ਵਿੱਚ ਹੋਇਆ ਸੀਗਾ, ਇਹਦੇ ਵਿੱਚ ਰਾਸ਼ਟਰਪਤੀ, ਉਪ ਰਾਸ਼ਟਰਪਤੀ, ਪ੍ਰਧਾਨ ਮੰਤਰੀ ਤੇ ਸੇਵਾ ਮੁਕਤ ਸੀਜੀਆਈ ਜਸਟਿਸ ਗਵਈ ਅਤੇ ਕਾਨੂੰਨ ਮੰਤਰੀ ਅਰਜੁਨ ਰਾਮ ਮੇਘਵਾਲ ਜਿਹੜੇ ਹੈਗੇ ਨੇ, ਉਹ ਸ਼ਾਮਲ ਹੋਏ ਨੇ। ਇਸੇ ਤਰ੍ਹਾਂ ਅੱਗੇ ਆ ਗਿਆ ਜੀ ਤੁਹਾਡਾ World Skills Asia 2025। World Skills Asia 2025 ਮੁਕਾਬਲਾ ਕਿੱਥੇ ਆਯੋਜਿਤ ਕੀਤਾ ਗਿਆ? ਤੇ ਚੀਨੀ ਤਾਈਪੇ ਦੇ ਵਿੱਚ ਜੀ। ਭਾਰਤ ਪਹਿਲੀ ਵਾਰ ਵਰਲਡ ਸਕਿੱਲਜ਼ ਏਸ਼ੀਆ 2025 ਮੁਕਾਬਲੇ ਦੇ ਵਿੱਚ ਹਿੱਸਾ ਲੈ ਰਿਹਾ। ਮੇਨ ਪੁਆਇੰਟ, ਅਧਿਕਾਰਕ ਤੌਰ ਤੇ ਵਿਸ਼ਵ ਪੱਧਰੀ ਹੁਨਰ ਮੰਚ ਆਪਣੀ ਮੌਜੂਦਗੀ ਦਰਜ ਕਰਵਾਈ ਹੈ। 27 ਨਵੰਬਰ 2025 ਨੂੰ ਚੀਨੀ ਤਾਈਪੇ ਦੇ ਵਿੱਚ ਸ਼ੁਰੂ ਹੋਇਆ ਜੀ। ਮੁਕਾਬਲਾ ਏਸ਼ੀਆ ਭਰ ਦੇ ਸਭ ਤੋਂ ਵਧੀਆ ਨੌਜਵਾਨ ਪੇਸ਼ੇਵਰਾਂ ਨੂੰ ਆਕਰਸ਼ਿਤ ਕਰ ਰਿਹਾ। ਭਾਰਤ ਨੇ 23 ਮੈਂਬਰੀ ਵਫਦ ਜਿਹੜਾ ਹੈਗਾ ਸਾਥੀਓ, ਉਹਦੇ ਵਿੱਚ 23% ਤੇ 21 ਮਾਹਰ ਸ਼ਾਮਲ ਨੇ। 24 ਨਵੰਬਰ ਨੂੰ ਹੁਨਰ ਵਿਕਾਸ ਮੰਤਰਾਲੇ ਨੇ ਇਸ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਸੀਗਾ। ਉਸ ਤੋਂ ਅੱਗੇ ਆ ਗਏ ਜੀ ਤੁਹਾਡੇ ਪ੍ਰਸ਼ਨ, ਹੈਮਰ ਹਥਿਆਰ ਪ੍ਰਣਾਲੀ ਕਿਸ ਕਿਸਮ ਦੀ ਪ੍ਰਣਾਲੀ ਹੈ? ਤਾਂ ਸਾਥੀਓ, ਹਵਾ ਤੋਂ ਜ਼ਮੀਨ ਤੱਕ ਸ਼ੁੱਧਤਾ ਨਿਰਦੇਸ਼ ਜਿਹੜਾ ਹੈਗਾ ਹਥਿਆਰ ਪ੍ਰਣਾਲੀ ਹੈ ਇਹ। ਠੀਕ ਹੈ ਜੀ। ਭਾਰਤ ਨੇ ਇਲੈਕਟ੍ਰੋਨਿਕਸ ਲਿਮਟਿਡ ਅਤੇ ਫਰਾਂਸ ਦੇ ਸਫਰਾਨ ਇਲੈਕਟ੍ਰੋਨਿਕਸ ਐਂਡ ਡਿਫੈਂਸ ਨੇ ਜਿਹੜਾ 24 ਨਵੰਬਰ 2025 ਨੂੰ ਨਵੀਂ ਦਿੱਲੀ ਦੇ ਵਿੱਚ ਸੰਯੁਕਤ ਉਦਮ ਸਹਿਯੋਗ ਸਮਝੌਤੇ ਦੇ ਤਹਿਤ ਹਸਤਾਖਰ ਕੀਤੇ ਹੈ, ਜਿਹਦੇ ਵਿੱਚ ਹੈਮਰ ਨਾਮਕ ਉੱਨਤ ਹਵਾ ਜ਼ਮੀਨ ਤੱਕ ਸ਼ੁੱਧਤਾ ਤੇ ਗਾਈਡਡ ਹਥਿਆਰ ਪ੍ਰਣਾਲੀ ਹੈ ਜਿਹੜੀ, ਉਹ ਸਥਾਨਕ ਤੌਰ ਤੇ ਨਿਰਮਾਣ ਉਹਦਾ ਤਾਂ ਕਿ ਕੀਤਾ ਜਾ ਸਕੇ। ਇਸੇ ਤਰ੍ਹਾਂ ਮੀਥੇਨ ਦੀ ਗਰਮੀ ਨੂੰ ਫੜਨ ਦੀ ਸਮਰੱਥਾ ਜਿਹੜੀ ਹੈਗੀ ਹੈ ਸਾਥੀਓ, CO2 ਦੇ ਨਾਲੋਂ ਕਿੰਨੀ ਗੁਣਾ ਜ਼ਿਆਦਾ ਹੈ? ਤਾਂ 80 ਵਾਰ। ਠੀਕ ਹੈ ਜੀ। ਤੇ ਇਹਦੇ ਵਿੱਚ ਸਾਥੀਓ, ਸੰਯੁਕਤ ਰਾਸ਼ਟਰ ਵਾਤਾਵਰਣ ਪ੍ਰੋਗਰਾਮ UNEP ਨੇ, ਜਿਹਦੇ ਵਿੱਚ COP30 conference ਦੇ ਦੌਰਾਨ ਗਲੋਬਲ ਦੇ ਵਿੱਚ ਮੀਥੇਨ ਸਥਿਤੀ ਦੀ ਰਿਪੋਰਟ 2025 ਜਾਰੀ ਕੀਤੀ ਗਈ, ਜਿਸ ਦੇ ਵਿੱਚ ਜਿਹੜਾ ਹੈਗਾ ਇਸ ਨੂੰ ਚਿੰਤਾ ਪ੍ਰਗਟ ਕਰਦੇ ਹੋਏ ਦੱਸਿਆ ਗਿਆ, ਜੇਕਰ ਸਮਾਂ ਸਿਰ ਇਹਦੀ ਕਾਰਵਾਈ ਨਾ ਕੀਤੀ ਤਾਂ ਪੈਰਿਸ ਸਮਝੌਤੇ ਦੇ ਤਾਪਮਾਨ ਨਿਯੰਤਰਣ ਟੀਚਿਆਂ ਨੂੰ ਰੋਕ ਨਹੀਂ ਸਕਦਾ। ਤਾਂ ਇਸ ਦੇ ਵਿੱਚ ਭਾਰਤ ਦਾ ਤੀਜਾ ਸਥਾਨ ਹੈ ਜੀ ਮੀਥੇਨ ਗੈਸ ਪੈਦਾ ਕਰਨ ਦੇ ਵਿੱਚ।
ਅੱਗੇ ਆ ਗਿਆ ਜੀ ਤੁਹਾਡਾ K2 bio ethanol plant ਜਿਹੜੇ ਹੈਗੇ ਨੇ ਜੀ, ਉਹ ਕਿਸ ਕਿਸਮ ਦੀ ਬਾਲਣ ਪੈਦਾ ਕਰਦੇ ਨੇ? ਤਾਂ ਇਥਨੋਲ, ਠੀਕ ਹੈ ਜੀ। ਭਾਰਤ ਸਰਕਾਰ ਨੇ ਟਿਕਾਊ ਊਰਜਾ, ਵਾਤਾਵਰਨ ਸੁਰੱਖਿਆ ਨੂੰ ਉਤਸ਼ਾਹਿਤ ਕਰਨ ਦੇ ਲਈ ਹਰਿਆਣਾ ਦੇ ਰੇਵਾੜੀ ਦੇ ਵਿੱਚ ਇੱਕ ਬਾਇਓ ਮਾਸ ਪਲਾਂਟ ਹੈ ਜਿਹੜਾ ਜੀ, ਉਹਦਾ ਉਦਘਾਟਨ ਕੀਤਾ ਹੈ। ਇੱਕ ਬਾਇਓ ਇਥਨੋਲ ਪਲਾਂਟ ਦਾ ਨੀਂਹ ਪੱਥਰ ਰੱਖਿਆ ਗਿਆ ਤੇ ਪਹਿਲ ਕਦਮੀ ਨੈਟ ਜ਼ੀਰੋ 2070 ਤੇ E20 mission 2025 ਤੱਕ ਪੈਟਰੋਲ ਦੇ ਵਿੱਚ 20% ਇਥਨੋਲ ਜਿਹੜਾ ਹੈਗਾ ਮਿਸ਼ਰਣ ਦੇ ਟੀਚਿਆਂ ਦੇ ਵੱਲ ਇੱਕ ਵੱਡਾ ਕਦਮ ਹੈ। ਸੋ ਇਸ ਦੇ ਨਾਲ ਇਹ ਵੀ ਕਿਹਾ ਜਾ ਰਿਹਾ ਕਿ ਪੈਟਰੋਲ ਦੀ ਸ਼ਮਤਾ ਜਿਹੜੀ ਹੈਗੀ ਉਹ ਘਟ ਜਾਵੇਗੀ ਤੇ ਪਰ ਇਹ ਜਿਹੜਾ ਹੈਗਾ ਉਸ ਨੂੰ ਸੁਧਾਰ ਦੇ ਵੱਲ ਵੀ ਲੈ ਕੇ ਜਾ ਰਿਹਾ ਗਵਰਨਮੈਂਟ ਦੇ ਅਕੋਰਡਿੰਗ। ਅੱਗੇ ਆ ਗਿਆ ਜੀ ਤੁਹਾਡਾ ਹੈਲੀ ਗੁਬੀ ਜਵਾਲਾਮੁਖੀ ਕਿਸ ਦੇਸ਼ ਦੇ ਵਿੱਚ ਫਟਿਆ, ਠੀਕ ਹੈ ਜੀ, ਜਾਂ ਸਥਿਤ ਹੈ? ਤਾਂ ਇਥੋਪੀਆ ਦੇ ਵਿੱਚ। ਇਥੋਪੀਆ ਦੇ ਵਿੱਚ ਹੈਲੇ ਗੁਬੀ ਸ਼ੀਲਡ ਕਿਸਮ ਦਾ ਜਵਾਲਾਮੁਖੀ ਲਗਭਗ 12,000 ਸਾਲਾਂ ਤੋਂ ਸ਼ਾਂਤ ਸੀ, 23 ਨਵੰਬਰ 2025 ਨੂੰ ਸਰਗਰਮ ਹੋ ਗਿਆ। ਇਹਦੇ ਫਟਣ ਦੇ ਨਾਲ ਸਾਥੀਓ ਸਲਫਰ ਡਾਈਆਕਸਾਈਡ ਹੈ ਜਿਹੜੀ, ਉਹਦੇ ਸਵਾਹ ਦੇ ਕਣ ਇੱਕ ਵਿਸ਼ਾਲ ਸਮੂਹ ਪੈਦਾ ਹੋਇਆ, ਜਿਹੜਾ ਕਿ 14-15 ਕਿਲੋਮੀਟਰ ਉਚਾਈ ਤੱਕ ਪਹੁੰਚ ਗਿਆ। ਭੂ ਵਿਗਿਆਨਿਕ ਤੌਰ ਤੇ ਸਰਗਰਮ ਰਿਫਟ ਵੈਲੀ ਖੇਤਰ ਦੇ ਵਿੱਚ ਸਥਿਤ ਸਵਾਹ ਤੇਜ਼ੀ ਨਾਲ ਲਗਭਗ ਲਾਲ ਸਾਗਰ ਦੇ ਪਾਰ ਵਹਿ ਗਈ ਅਤੇ ਯਮਨ, ਓਮਾਨ ਦੇ ਅੰਤ ਵਿੱਚ ਭਾਰਤ ਅਤੇ ਪਾਕਿਸਤਾਨ ਤੱਕ ਪਹੁੰਚ ਗਈ। ਸੋ ਭਾਰਤ ਦੇ ਇਹ ਇਲਾਕੇ ਨੂੰ ਜਿਹੜਾ ਗੁਜਰਾਤ ਦੇ ਵਿੱਚ ਦੀ ਐਂਟਰ ਹੋ ਕੇ ਕ੍ਰਾਸ ਕਰ ਚੁੱਕਿਆ, ਬੰਗਾਲ ਦੀ ਖਾੜੀ ਦੇ ਰਸਤੇ ਅੱਗੇ ਚਾਈਨਾ ਵੱਲ ਚਲਿਆ ਗਿਆ। ਸੋ ਇਸੇ ਤਰ੍ਹਾਂ ਸਾਥੀਓ 2025-26 ਦੇ ਵਿੱਚ ਕਬਾਇਲੀ ਮਾਮਲਿਆਂ ਦੇ ਮੰਤਰਾਲੇ ਦਾ ਬਜਟ ਲਗਭਗ ਕਿੰਨਾ ਵਧਿਆ? ਤਾਂ ਉਹ ਵਧਿਆ ਜੀ 14,925 ਕਰੋੜ, 25.81 ਕਰੋੜ। ਰਾਸ਼ਟਰਪਤੀ ਉਪ ਰਾਸ਼ਟਰਪਤੀ ਰਾਧਾ ਕ੍ਰਿਸ਼ਨ ਨੇ ਸੰਸਦ ਦੇ ਵਿੱਚ ਕੇਂਦਰੀ ਕਬਾਇਲੀ ਮਾਮਲਿਆਂ ਦੇ ਮੰਤਰੀਆਂ ਨੂੰ ਜੁਆਲ ਓਰਾਮ ਦੇ ਨਾਲ ਮੁਲਾਕਾਤ ਕਰਕੇ ਜਿਹੜੇ ਮੰਤਰਾਲੇ ਦੇ ਯਤਨਾਂ ਦੀ ਸ਼ਲਾਘਾ ਕੀਤੀ ਹੈ ਤੇ ਮੀਟਿੰਗ ਸਿੱਖਿਆ, ਸਿਹਤ ਅਤੇ ਰੋਜ਼ੀ ਰੋਟੀ ਦੇ ਵਿੱਚ ਕਬਾਇਲੀ ਭਾਈਚਾਰਿਆਂ ਨੂੰ ਸਸ਼ਕਤ ਬਣਾਉਣ ਤੇ ਕੇਂਦਰਿਤ ਸੀਗੀ। ਇਸੇ ਤਰ੍ਹਾਂ ਸਾਥੀਓ ਬਿੱਲ ਕੇਂਦਰ ਅਤੇ ਰਾਜਾਂ ਦੇ ਵਿਚਕਾਰ ਨੀਤੀਗਤ ਤਾਲਮੇਲ ਨੂੰ ਮਜ਼ਬੂਤ ਕਰਨ ਦੇ ਲਈ ਜਿਹੜਾ ਹੈਗਾ ਸੰਸਥਾ ਦੀ ਸਥਾਪਨਾ ਵਿਵਸਥਿਤ ਕਰਦਾ, ਤਾਂ ਬਿਜਲੀ ਪ੍ਰੀਸ਼ਦ। ਭਾਰਤ ਸਰਕਾਰ ਨੇ ਬਿਜਲੀ ਦੇ ਖੇਤਰ ਵਿੱਚ ਸੁਧਾਰ ਅਤੇ ਮੁਕਾਬਲੇਬਾਜ਼ੀ ਨੂੰ ਵਧਾਉਣ ਲਈ ਬਿਜਲੀ ਸੋਧ ਬਿੱਲ 2025 ਪੇਸ਼ ਕਰ ਦਿੱਤਾ ਹੈ, ਜਿਸ ਦਾ ਉਦੇਸ਼ ਰਵਾਇਤੀ ਏਕਾਧਿਕਾਰ ਮਾਡਲ ਨੂੰ ਖਤਮ ਕਰਨਾ ਹੈ। ਬਿੱਲ ਦਾ ਕੇਂਦਰੀ ਉਦੇਸ਼ ਬਿਜਲੀ ਦਰਾਂ ਨੂੰ ਲਾਗਤ ਪ੍ਰਤੀਬੱਧ ਬਣਾਉਣਾ ਅਤੇ ਕਿਸਾਨਾਂ ਅਤੇ ਗਰੀਬ ਵਰਗਾਂ ਲਈ ਸਬਸਿਡੀਆਂ ਦੀ ਰੱਖਿਆ ਕਰਦੇ ਹੋਏ ਹੌਲੀ-ਹੌਲੀ ਕ੍ਰਾਸ ਸਬਸਿਡੀਆਂ ਨੂੰ ਘਟਾਉਣਾ ਵੀ ਹੈ। ਹਾਂਜੀ, ਤਾਂ ਅੱਗੇ ਤੁਹਾਡੇ ਦੇ ਵਨ ਲਾਈਨਰ ਆ ਗਏ ਜੀ। ਭਾਰਤ ਦੇ 53ਵੇਂ ਚੀਫ ਜਸਟਿਸ CJI ਵਜੋਂ ਕਿਸ ਨੇ ਸਹੁੰ ਚੁੱਕੀ? ਤਾਂ ਜਸਟਿਸ ਸੂਰਿਆਕਾਂਤ ਨੇ ਜੀ। ਜਸਟਿਸ ਸੂਰਿਆਕਾਂਤ ਦਾ ਕਾਰਜਕਾਲ 9 ਫਰਵਰੀ 2027 ਨੂੰ ਪੂਰਾ ਹੋਵੇਗਾ ਜੀ। ਭਾਰਤ ਨੇ ਪਹਿਲੀ ਵਾਰ ਵਰਲਡ ਸਕਿੱਲਜ਼ ਏਸ਼ੀਆ 2025 ਦੇ ਮੁਕਾਬਲੇ ਕਿੱਥੇ ਸ਼ੁਰੂ ਕੀਤੇ? ਤਾਂ ਚੀਨ ਤਾਈਪੀ ਦੇ। ਅੱਗੇ ਆ ਗਿਆ ਜੀ, ਭਾਰਤ ਇਲੈਕਟ੍ਰੋਨਿਕਸ ਲਿਮਟਿਡ BEL ਨੇ ਹਮਰ ਹਥਿਆਰ ਪ੍ਰਣਾਲੀ ਦੇ ਸਥਾਨਕ ਨਿਰਮਾਣ ਲਈ ਕਿਸ ਵਿਦੇਸ਼ੀ ਕੰਪਨੀ ਦੇ ਨਾਲ ਸੰਯੁਕਤ ਉਦਮ ਸਮਝੌਤਾ ਕੀਤਾ? ਤਾਂ JVCA।
ਇਸੇ ਤਰ੍ਹਾਂ ਜੀ ਫਰਾਂਸ ਦਾ ਜਿਹੜਾ ਹੈਗਾ ਸਫਰਾਨ ਇਲੈਕਟ੍ਰੋਨਿਕਸ ਡਿਫੈਂਸ ਸਿਸਟਮ CEDA ਦੇ ਨਾਲ ਹੈ। ਤਾਂ ਅੱਗੇ ਆ ਗਿਆ ਜੀ ਤੁਹਾਡਾ ਪ੍ਰਸ਼ਨ, COP30 ਸੰਮੇਲਨ ਦੇ ਦੌਰਾਨ ਸੰਯੁਕਤ ਰਾਸ਼ਟਰ ਵਾਤਾਵਰਣ ਪ੍ਰੋਗਰਾਮ UNEP ਦੁਆਰਾ ਕਿਹੜੀ ਰਿਪੋਰਟ ਜਾਰੀ ਕੀਤੀ ਗਈ? ਤਾਂ ਗਲੋਬਲ ਮੀਥੇਨ ਸਥਿਤੀ ਰਿਪੋਰਟ ਹੈ ਜਿਹੜੀ ਜੀ ਉਹ ਜਾਰੀ ਕੀਤੀ ਗਈ, ਜਿਸ ਦੇ ਵਿੱਚ ਭਾਰਤ ਦਾ ਤੀਜਾ ਸਥਾਨ ਹੈ। ਕਿਸ ਹਰੀ ਪਹਿਲਕਦਮੀ ਦੇ ਤਹਿਤ ਹਰਿਆਣਾ ਦੇ ਵਿੱਚ ਰਿਵਾੜੀ ਵਿੱਚ ਇੱਕ ਬਾਇਓ ਮਾਸ ਪਲਾਂਟ ਹੈ ਜਿਹੜਾ ਜੀ ਉਹਦਾ ਉਦਘਾਟਨ ਕੀਤਾ ਗਿਆ? ਤਾਂ ਨੈਟ ਜ਼ੀਰੋ 2070 ਟੀਚਾ ਤੇ E20 mission. ਅੱਗੇ ਜੀ ਇਥੋਪੀਆ ਦੇ ਵਿੱਚ ਕਿਹੜਾ ਜਵਾਲਾਮੁਖੀ ਹੈ ਜਿਹੜਾ ਉਹ ਲਗਭਗ 12,000 ਸਾਲਾਂ ਦੇ ਬਾਅਦ 23 ਨਵੰਬਰ 2025 ਨੂੰ ਫਟਿਆ? ਤਾਂ ਹੈਲੇ ਗੁਬੀ ਸ਼ੀਲਡ ਕਿਸਮ ਦਾ ਜਵਾਲਾਮੁਖੀ। ਹੈਲੇ ਗੁਬੀ ਜਵਾਲਾਮੁਖੀ ਤੋਂ ਨਿਕਲੇ ਸਵਾਹ ਦੇ ਬੱਦਲ ਕਾਰਨ ਭਾਰਤ ਦੇ ਵਿੱਚ ਹਵਾਬਾਜ਼ੀ ਦੇ ਜੋਖਮ ਬਾਰੇ ਕਿਸ ਭਾਰਤੀ ਰੈਗੂਲੇਟਰ ਨੇ ਏਅਰਲਾਈਨਾਂ ਨੂੰ ਇੱਕ ਸਲਾਹ ਜਾਰੀ ਕੀਤੀ? ਤਾਂ DGCA, Directorate General of Civil Aviation, ਠੀਕ ਹੈ ਜੀ। ਉਸ ਤੋਂ ਅੱਗੇ ਆ ਗਿਆ ਸਾਥੀਓ, 2025-26 ਦੇ ਵਿੱਚ ਕਬਾਇਲੀ ਮਾਮਲਿਆਂ ਦੇ ਮੰਤਰਾਲੇ ਦਾ ਬਜਟ ਲਗਭਗ ਕਿੰਨਾ ਵਧਿਆ ਜੀ? ਤਾਂ ਲਗਭਗ 14.925, 14,925.81 ਕਰੋੜ। ਬਿਜਲੀ ਸੋਧ ਬਿੱਲ 2025 ਮੁੱਖ ਤੌਰ ਤੇ ਵੰਡ ਦੇ ਖੇਤਰ ਵਿੱਚ ਬਿਜਲੀ ਸਪਲਾਈ ਦੇ ਰਵਾਇਤੀ ਏਕਾਧਿਕਾਰ ਮਾਡਲ ਨੂੰ ਖਤਮ ਕਰਨ ਦਾ ਉਦੇਸ਼ ਰੱਖਦਾ। ਸੋ ਸਾਥੀਓ, ਇਹ ਸੀਗੇ ਤੁਹਾਡੇ ਕਰੰਟ ਅਫੇਅਰ। ਇੱਥੇ ਨਾਲ ਹੀ ਤੁਹਾਨੂੰ ਇਸ PDF ਦੇ ਵਿੱਚ ਜਿਹੜਾ ਹੈਗਾ ਇੰਗਲਿਸ਼ ਦੇ ਵਿੱਚ ਵੀ ਸਾਰਾ ਕੰਟੈਂਟ ਮਿਲਦਾ, ਠੀਕ ਹੈ ਜੀ। ਇਹ ਦੇਖੋ, ਸਾਰਾ ਕੰਟੈਂਟ ਇੰਗਲਿਸ਼ ਦੇ ਵਿੱਚ ਵੀ ਤੁਹਾਨੂੰ ਸੇਮ ਮਿਲਦਾ ਇਹ। ਸੋ ਇਹਨਾਂ ਨੂੰ ਆਪਾਂ ਕਰ ਲਿਆ। ਜੋ ਵੀ ਸਾਥੀ ਇਹਨਾਂ ਨੂੰ PDF ਨੂੰ ਪ੍ਰਾਪਤ ਕਰਨਾ ਚਾਹੁੰਦਾ ਤਾਂ Google Play Store ਤੇ ਜਾ ਕੇ ਆਪਣੀ ਅਫੀਸ਼ੀਅਲੀ ਐਪ GNDS Academy ਨੂੰ ਡਾਊਨਲੋਡ ਕਰਕੇ ਉੱਥੋਂ ਇਹਨਾਂ PDFs ਨੂੰ ਬਾਏ ਕਰਕੇ ਜਿਹੜਾ ਹੈਗਾ ਆਪਣੇ ਲਈ ਪ੍ਰਿੰਟ ਆਊਟ ਕਢਵਾ ਸਕਦਾ ਹੈ। ਸੋ ਇਹ ਪ੍ਰਿੰਟੇਬਲ ਨੇ, ਉੱਥੋਂ ਹੀ ਤੁਸੀਂ ਡਾਊਨਲੋਡ ਕਰਕੇ ਇਹਨਾਂ ਨੂੰ ਆਪਣਾ ਪ੍ਰਿੰਟ ਦੇ ਤੌਰ ਤੇ ਕਢਵਾ ਸਕਦੇ ਹੋ। ਮੋਸਟ ਇੰਪੋਰਟੈਂਟ ਨੇ ਚੀਜ਼ਾਂ ਤੁਹਾਡੇ ਲਈ ਇਹ, ਤਾਂ ਇਹਨਾਂ ਨੂੰ ਤੁਸੀਂ ਆਪਣੇ ਕੰਪੀਟੀਟਿਵ ਐਗਜ਼ਾਮ ਦੇ ਵਿੱਚ ਜ਼ਰੂਰ ਵਰਤੋ ਤੇ ਕਾਫੀ ਹੈਲਪਫੁਲ ਹੋਣ ਵਾਲੀਆਂ ਨੇ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thanks for watching. ਮਿਲਦੇ ਹਾਂ ਆਪਣੀ ਅਗਲੀ ਕਲਾਸ ਦੇ ਵਿੱਚ 1 ਵਜੇ ਪੰਜਾਬੀ class. Thanks for watching. Please channel ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ ਜੀ।